ਸਾਉਣ ਦੀ ਪਹਿਲੀ ਬਾਰਿਸ਼ ਨੇ Bathinda ਅੰਦਰ ਨਗਰ ਨਿਗਮ ਦੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Bathinda ਦੇ ਪਾਵਰ ਹਾਊਸ ਰੋਡ ਤੇ ਖੜੇ ਆ। ਗੱਡੀਆਂ ਇੱਥੇ ਜਿਹੜੀਆਂ ਪਾਣੀ ਦੇ ਵਿੱਚ ਰੁੜ ਗਈਆਂ ਨੇ, ਲੱਕ ਲੱਕ ਤੱਕ ਪਾਣੀ ਆ ਜਿਹੜਾ ਲੋਕਾਂ ਦੇ ਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦਾ ਇੱਥੇ ਬੁਰਾ ਹਾਲ ਹੈ। ਹੱਥਾਂ 'ਚ ਬੂਟ ਫੜ ਕੇ ਆ ਜਿਹੜੇ ਵਿਦਿਆਰਥੀ ਆ ਵੀ ਜਾ ਰਹੇ ਆ, ਦਿਖਾ ਰਹੇ ਆ ਤਸਵੀਰਾਂ ਤੁਹਾਨੂੰ ਕਿ ਕੀ ਹਾਲਾਤ ਨੇ Bathinda ਦੇ। ਸੜਕਾਂ ਸਾਰੀਆਂ ਜਾਮ ਹੋਈਆਂ ਪਈਆਂ ਨੇ, ਕਿਉਂਕਿ ਤਿੰਨ ਚਾਰ ਪੁਲ ਨੇ, ਪੁਲਾਂ ਦੇ ਵਿੱਚ ਵੀ ਹੈ ਜਿਹੜਾ ਪਾਣੀ ਭਰ ਚੁੱਕਿਆ ਹੈ। ਪਾਣੀ ਭਰਨ ਕਰਕੇ ਆਵਾਜਾਈ ਵਿੱਚ ਕਾਫੀ ਵੱਡੀ ਮੁਸ਼ਕਿਲ ਆ ਰਹੀ ਹੈ ਤੇ ਹਰ ਜਗ੍ਹਾ ਜਾਮ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਦੇ ਨਾਲ ਨਾਲ ਤੁਹਾਨੂੰ Bathinda 'ਚ ਜਾਮ ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ Bathinda 'ਚ ਭਰੇ ਹੋਏ ਪਾਣੀ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਕੁਝ ਲੋਕ ਨੇ, ਕੀ ਹਾਲ ਨੇ Bathinda ਦੇ ਸਾਉਣ ਦੀ ਅੱਜ ਪਹਿਲੀ ਬਾਰਿਸ਼ ਦੀ, ਕਿਸ ਤਰ੍ਹਾਂ ਦੇ ਹਾਲ ਹੋਏ ਵੇ ਨੇ?
Bathinda ਦੇ ਇਸ ਵਾਰ ਹੋਏ ਨੇ ਬਾਰਿਸ਼ ਨਾਲ ਬਹੁਤ ਮੁਸ਼ਕਲ ਆ ਰਹੀ ਆ। ਇਹ ਸਾਰਾ ਗੱਡੀਆਂ ਉਹ ਦੇਖ ਲਓ, ਗੱਡੀਆਂ ਵਹੀਕਲ ਜਿਹੜੇ ਵੀ ਸਾਰੇ ਵਿਕ ਗਏ ਪਾਣੀ ਨਾਲ। ਤੇ ਪਰੇਸ਼ਾਨੀ ਇਹ ਆਉਂਦੀ ਹੈ ਵੀ ਕੋਈ ਪਰੇਸ਼ਾਨੀ ਆਉਂਦਾ ਤਾਂ ਗੱਡੀ ਕੋਈ ਐਕਸੀਡੈਂਟ ਵੀ ਕੋਈ ਗਾਹਕ ਵੀ ਹਾਨੀਕਾਰਕ ਵੀ ਹੋ ਸਕਦਾ ਕੁਛ। ਹਾਂ ਤੇ ਹਾਂ ਮੁਸ਼ਕਲ ਬਸ ਜਾਂ ਵੀ ਉਧਰਲੇ ਪਾਸੇ ਵੀ ਲੱਗੇ ਪਏ ਵਿਦਿਆਰਥੀ ਤੁਰੇ ਰੇਹੜੀ ਤੇ ਚੱਪਲਾਂ 'ਚ ਵਗਤ ਰਿਹਾ ਹੈਗਾ।
ਕਿਸ ਤਰ੍ਹਾਂ ਕਿੰਨੀ ਕੁ ਮੁਸ਼ਕਿਲ ਕਿੰਨੀ ਕੁ ਆ ਰਹੀ ਹੈ? ਜਾਮ ਵੀ ਲੱਗੇ ਪਏ ਆ। ਹਾਂ
ਉਹਦੇ ਨਾਲ ਤੋਂ ਨਾਲ ਹੀ ਡਰ ਹੁੰਦਾ ਵੀ ਕੋਈ ਨਾਜ ਵੀ ਨਾ ਡਿੱਗ ਜੇ।
ਹਾਂ
ਤੇ ਪਾਣੀ ਐ ਇੰਨਾ ਹੋ ਗਿਆ ਹੈਗਾ ਜਿਵੇਂ ਗੱਡੀਆਂ ਫੁੱਲਾਂ ਤੋਂ ਦੂਰ ਦੂਰ ਤੱਕ ਬੰਦੇ ਇੱਧਰ ਦੀ ਡੁੱਬੇ ਆ।
ਹਾਂ
ਤੇ ਬਹੁਤ ਮੁਸ਼ਕਲ ਤੇ ਬਹੁਤ ਮੁਸ਼ਕਲ ਆਉਂਦੀ ਆ।
ਕਿੰਨਾ ਕੁ ਸ਼ਹਿਰ 'ਚ ਕਹਿੰਦੇ ਪ੍ਰਬੰਧ ਬਹੁਤ ਵਧੀਆ ਕੀਤੇ ਹੋਏ ਆ।
ਪ੍ਰਬੰਧ ਤਾਂ ਬਹੁਤ ਕੀਤੇ ਆ, ਆਹ ਦੇਖ ਲਓ ਤੁਸੀਂ Bathinda ਏ ਤੇ ਕਿਵੇਂ ਹੋਏ ਪਏ ਆ। ਪ੍ਰਬੰਧ ਤਾਂ ਫੇਰ ਮੰਨ ਕੇ ਨਾ ਵੀ ਵੀ ਗੱਡੀ ਨਾ ਡੁੱਬੇ ਨਾ ਸੜਕ ਹੋਵੇ ਵਧੀਆ, ਗੱਡੀਆਂ ਸਾਰੀਆਂ ਡੁੱਬੀਆਂ ਪਈਆਂ। ਜੇ ਕੋਈ ਬਾਈ ਹਾਨੀਕਾਰਕ ਵੀ ਗੱਡੀ ਨਾ ਹੋਵੇ, ਕੋਈ ਗੱਡੀ ਡਿੱਗ ਵੀ ਸਕਦੀ, ਨੁਕਸਾਨ ਵੀ ਭਾਰੀ ਹੋ ਸਕਦਾ ਹੈਗਾ।
ਇਹ ਹਸਪਤਾਲ ਵੀ ਨੇ ਇਸ ਰੋਡ ਤੇ ਸਾਰੇ?
ਹਾਂ ਜੀ, ਪਾਵਰ ਹੋਏ ਹਸਪਤਾਲ ਹੈਗੇ ਜੀ।
ਕਿਸ ਤਰ੍ਹਾਂ ਦੇ ਹਾਲਾਤ ਕੀ ਨੇ, ਕਿਹੜੀ ਰੋਡ ਹੈਗੀ ਹੈ?
ਇਹ ਪਾਸ ਰੋਡ ਹੈ ਜੀ।
ਹਾਂ।
ਠੀਕ ਹੈ ਜੀ, ਬੱਸ ਸਟੈਂਡ ਦੇ ਨਜ਼ਦੀਕ, ਤੁਹਾਨੂੰ ਪਤਾ ਸਭ ਨੂੰ ਜੀ। ਤੇ ਹਾਲ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੈ ਬਣਿਆ ਪਿਆ। ਜਵਾਕਾਂ ਜਿਹੜੇ ਸਕੂਲ ਛੁੱਟੀ ਹੈ ਜਵਾਕਾਂ ਦੇ, ਜਵਾਕ ਗਿੱਲੇ ਹੋਏ ਪਏ ਸਾਰੇ ਜੀ।
ਹਾਂ।
ਅੱਧੇ ਰਸਤੇ ਜਵਾਕ ਪਿੱਛੇ ਮੁੜ ਮੁੜ ਕੇ ਜਾਈ ਜਾਂਦੇ ਜੀ।
ਹੂੰ।
ਠੀਕ ਹੈ ਜੀ, ਤੇ ਗੱਡੀਆਂ ਦਾ ਹਾਲ ਤੁਸੀਂ ਦੇਖ ਹੀ ਲਿਆ, ਸਾਡੀ ਕਿੰਨੀ ਗੱਡੀਆਂ ਵਿੱਚ ਵੜੀਆਂ ਪਈਆਂ, ਸਕੂਟਰੀਆਂ ਦੇਖ ਲਓ ਜੀ ਪਈਆਂ, ਸਾਰਾ ਰੈਸਟੋਰੈਂਟ ਬੰਦ ਹੋਇਆ ਪਿਆ ਜੀ। ਬਹੁਤ ਸਾਰੇ ਮੁਸ਼ਕਿਲ ਹਾਲ ਹੈ ਜੀ ਇਸ ਤਰ੍ਹਾਂ।
ਇਹ ਹਰ ਵਾਰੀ ਹੁੰਦਾ ਹੈ, ਕਿਸ ਵਾਰ ਕੋਈ ਪ੍ਰਬੰਧ ਨਹੀਂ ਕੀਤੇ ਕਹਿੰਦੇ, ਪ੍ਰਬੰਧ ਕਹਿੰਦੇ ਨਵੇਂ ਮੇਅਰ ਬਣੇ ਆ, ਬਹੁਤ ਵਧੀਆ ਪ੍ਰਬੰਧ ਕਰ ਰਹੇ ਆ।
ਹਰ ਵਾਰੀ ਹੁੰਦਾ ਜੀ ਨਵੀਂ। ਜੀ ਤੁਸੀਂ ਇਸ ਹਾਲਤ ਦੇਖ ਲਓ, ਸੜਕ ਪਵਾ ਦਿੱਤੀ ਨਵੀਂ, ਮਾ ਸੀਵਰ ਸਹੀ ਤਰ੍ਹਾਂ ਬਣੇ ਨਹੀਂ ਜੀ। ਤੁਸੀਂ ਦੇਖ ਲਓ ਜੀ ਪਾਣੀ ਕਿੰਨਾ ਕਿੰਨਾ ਭਰਿਆ ਹੋਇਆ ਹੈ। ਹਾਲਾਤ ਦੇਖ ਲਓ ਤੁਸੀਂ ਕਿੰਨੇ ਹੋਏ ਪਏ ਆ। ਬਸ ਕਹਿਣ ਦੇ ਕਹਿੰਦੇ ਆ ਜੀ ਕੰਮ ਕੀਤਾ ਵਾ, ਕੰਮ ਕੀ ਕੀਤਾ ਦਿਖ ਹੀ ਰਿਹਾ ਤੁਹਾਨੂੰ ਸਾਰਿਆਂ ਨੂੰ ਜੀ। ਇਹ ਤਾਂ ਗੱਲ ਮੰਨਣੀ ਨਹੀਂ ਜੀ, ਹਨਾ ਜੀ।
ਕਹਿੰਦੇ ਆਵਾਜਾਈ ਵੀ ਜਾਮ ਹੋਈ ਪਈ ਸਾਰੇ ਸ਼ਹਿਰ 'ਚ।
ਸਾਰੇ ਪਾਸੇ ਹੀ ਪਈ ਜਾਵਾਂ ਜੀ, ਦੇਖਦੇ ਰਹੇ ਹਾਲ ਦਿਖ ਰਿਹਾ ਤੁਹਾਨੂੰ ਸਾਰੇ ਪਾਸੇ ਜੀ।
ਹਾਂ। ਕਿਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਨੇ ਜੀ Bathinda ਦੇ?
ਹੋਰ ਜੀ।
ਕਹਿੰਦੇ ਸਾਰੇ ਪਾਸੇ ਜਾਮ ਵੀ ਹੋਇਆ ਪਿਆ, ਉਧਰੋਂ ਪਾਣੀ ਭਰ ਨਾਲ ਭਰਿਆ ਪਿਆ ਸਾਰਾ ਸ਼ਹਿਰ।
ਹਾਂ, ਵੱਡੇ ਵਹੀਕਲ ਜਿਵੇਂ ਫੋਰ ਵੀਲਰ ਹੈਗੇ ਆ, ਸਾਰੇ ਡੁੱਬੇ ਪਏ ਆ ਜੀ, ਵਿੱਚ ਰਸਤੇ 'ਚ ਵੀ ਰੁਕੇ ਪਏ ਹੈਗੇ ਹੈਗੇ ਤਾਂ ਅਸ- ਤੇ ਹੌਲੀ ਹੌਲੀ ਹੱਲ ਹੋ ਜੂ। ਇੱਥੋਂ ਲਗਭਗ ਚਾਰ ਪੰਜ ਘੰਟੇ ਲੱਗ ਜਾਂਦੇ ਨੇ ਪਾਣੀ ਥੋੜਾ ਜਿਹਾ ਪਾਸੇ ਹੋਣ ਤੇ। ਤੇ ਚਲੋ ਬਰਸਾਤਾਂ, ਰੱਬ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾਗਾ, ਹਨਾ? ਤੇ ਕੋਸ਼ਿਸ਼ ਆ ਵੀ ਚਲੋ ਪ੍ਰਸ਼ਾਸਨ ਵਧੀਆ ਤਰੀਕੇ ਨਾਲ ਆਪਣਾ ਜਿਵੇਂ ਕੰਮ ਕਰ ਰਿਹਾ, ਹੋਰ ਆਪਾਂ ਕਹਿੰਦੇ ਵੀ ਵਧੀਆ ਕਰੇ। ਤੋਂ ਸਰਕਾਰ ਦਾ ਵੀ ਚਲੋ ਧੰਨਵਾਦ ਆ, ਆਪਾਂ ਕਹਿੰਦੇ ਵੀ ਅੱਗੇ ਤੋਂ ਹੋਰ ਵਧੀਆ ਜਿੰਨਾ ਹੋ ਸਕਦਾ ਕਰਦੇ। ਠੀਕ ਹੈ ਜੀ।
ਪਰ ਕੋਈ ਪ੍ਰਬੰਧ ਨਹੀਂ ਕੀਤਾ। ਆਹ ਦੇਖੋ, ਮੋਟਰਸਾਈਕਲ ਰੁੜੀ ਜਾਂਦੇ ਆ, ਗੱਡੀਆਂ ਰੁੜੀ ਜਾਂਦੀਆਂ ਪਈਆਂ।
ਜੀ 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 ਚਲੋ ਇਹ ਤਾਂ ਹੁਣ ਰੱਬ ਦੀ ਰੱਬ ਦੀ ਮਰਜ਼ੀ ਹੈ ਜੀ, ਇਹਦੇ ਮੂਹਰੇ ਤਾਂ ਕਿਸੇ ਦਾ ਕੀ ਚੱਲਣਾ, ਹਨਾ? ਤਾਂ ਠੀਕ ਆ, ਦੁਨੀਆ ਨਾਲ ਹੀ ਹੈ ਜੀ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਗੱਡੀਆਂ, ਮੋਟਰਸਾਈਕਲ, ਵਹੀਕਲ ਨੇ ਜਿਹੜੇ ਇੱਥੇ ਰੁੜਦੇ ਹੋਏ ਨਜ਼ਰ ਆ ਰਹੇ ਨੇ। ਹਰ ਪਾਸੇ ਤਸਵੀਰਾਂ ਨੇ ਪਾਣੀ ਦੀਆਂ, ਜਾਮ ਦੀਆਂ। ਇਹ Bathinda ਸ਼ਹਿਰ ਹੈ, Bathinda ਸ਼ਹਿਰ ਦੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਇਹ ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ Bathinda 'ਚ ਜਲ ਥਾਲਾ ਜਿਹੜਾ ਹੋਇਆ ਪਿਆ। ਸਾਉਣ ਦੀ ਪਹਿਲੀ ਬਾਰਿਸ਼ ਨੇ ਸਾਰੇ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਕੀ ਹਾਲ ਨੇ Bathinda ਦੇ?
ਤੈਨੂੰ ਵੀ ਦਿਖਦੇ ਆ ਬਾਈ ਯਾਰ, ਦਿਖੀ ਜਾਂਦਾ ਹੈਗਾ।
ਹਾਂ, ਕਿੰਨਾ ਕੁ ਪਾਣੀ ਭਰਿਆ ਪਿਆ? ਕਹਿੰਦੇ ਜਾਮ ਵੀ ਸਾਰੇ ਪਾਸੇ ਲੱਗੇ ਪਏ ਆ।
ਫੁੱਲ ਆ ਬਾਈ, ਫੁੱਲ ਆ। ਬਾਦੇ ਬੋਲਦੇ ਆ ਥੋੜਾ ਬਸ ਇੰਨਾ ਕਿਹੜੇ।
ਕਹਿੰਦੇ ਹਰ ਪਾਸੇ ਬੁਰਾ ਹਾਲ ਆ ਸ਼ਹਿਰ ਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਇੱਥੇ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ, ਗੱਡੀਆਂ ਰੁੜ ਰਹੀਆਂ ਨੇ, ਬਾਈਕ ਰੁੜ ਰਹੇ ਨੇ। ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ Bathinda ਸ਼ਹਿਰ ਦੇ ਬਣੇ ਹੋਏ ਨੇ। ਲੋਕ ਨੇ ਜਿਹੜੇ ਭਾਰੀ ਮੁਸ਼ਕਲ ਦੇ ਵਿੱਚ ਨੇ। ਬੇਸ਼ੱਕ ਸਾਡੇ ਨਗਰ ਨਿਗਮ ਵੱਲੋਂ, ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਪ੍ਰੈਸ ਕਾਨਫਰੰਸਾਂ ਕਰਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ, ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ, ਪਰ ਦਾਅਵਿਆਂ ਦੀ ਪੋਲ ਆ ਜਿਹੜੀਆਂ ਇਹ ਤਸਵੀਰਾਂ ਖੋਲ ਰਹੀਆਂ ਨੇ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਵੱਲੋਂ ਇਹਦਾ ਕੋਈ ਪ੍ਰਬੰਧ ਕੀਤਾ ਜਾਂਦਾ ਹੈ ਜਾਂ ਲੋਕ ਇਸੇ ਤਰ੍ਹਾਂ ਪਰੇਸ਼ਾਨ ਹੁੰਦੇ ਨੇ। ਮਨੀਸ਼ ਗਰਗ, PTC news, Bathinda.